khdoor sahib ਤੋਂ ਆਜ਼ਾਦ ਸੰਸਦ ਮੈਂਬਰ amritpal singh ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ assam ਦੀ dibrugarh jail ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਬੰਦ ਹੈ ਅਤੇ ਉਸ ਨੂੰ ਇੱਕ ਹੁਣ ਹੋਰ ਵੱਡਾ ਝਟਕਾ ਦਿੱਤਾ ਗਿਆ ਹੈ। ਹਾਲਾਂਕਿ ਹੁਣ amritpal singh ਦੀ ਨਜ਼ਰਬੰਦੀ ਦਾ ਸਮਾਂ ਇੱਕ ਸਾਲ ਵਾਸਤੇ ਹੋਰ ਵਧਾ ਦਿੱਤਾ ਗਿਆ ਹੈ। ਤੇਈ ਅਪ੍ਰੈਲ ਨੂੰ Amritpal ਦੀ ਨਜ਼ਰਬੰਦੀ ਦੇ ਦੋ ਸਾਲ ਪੂਰੇ ਹੋ ਜਾਣਗੇ। ਪੰਜਾਬ ਪੁਲਿਸ ਦੀ ਇੱਕ ਟੀਮ ਨੇ Amritpal ਨੂੰ ਪੰਜਾਬ ਲਿਆਉਣ ਲਈ ਅਸਾਮ ਜਾਣ ਦੀਆਂ ਤਿਆਰੀਆਂ ਕਰ ਲਈਆਂ ਸੀ, ਪਰ ਆਖਰੀ ਸਮੇਂ ਤੇ ਆਪਸੀ ਵਿਚਾਰ ਵਟਾਂਦਰੇ ਤੋਂ ਬਾਅਦ ਰਾਜ ਅਤੇ ਕੇਂਦਰ ਸਰਕਾਰ ਦੀ ਸੁਰੱਖਿਆ ਏਜੰਸੀਆਂ ਨੇ Amritpal ਨੂੰ nsa ਅਧੀਨ ਇੱਕ ਸਾਲ ਹੋਰ ਨਜ਼ਰਬੰਦ ਰੱਖਣ ਦਾ ਫੈਸਲਾ ਕੀਤਾ ਹੈ। ਅੰਮ੍ਰਿਤਸਰ ਦੇ ਜ਼ਿਲ੍ਹਾ ਮੈਜਿਸਟ੍ਰੇਟ ਦੀ ਸਿਫਾਰਿਸ਼ ਉੱਤੇ ਰਾਜ ਦੇ ਗ੍ਰਹਿ ਵਿਭਾਗ ਨੇ ਨਜ਼ਰਬੰਦੀ ਦੀ ਮਿਆਦ ਇੱਕ ਸਾਲ ਵਧਾ ਦਿੱਤੀ ਹੈ। nsa ਤੋਂ ਇਲਾਵਾ Amritpal ਵਿਰੁੱਧ ਯੂਏਪੀਏ ਤਹਿਤ ਵੀ ਕੇਸ ਦਰਜ ਹੈ। Amritpal ਦੇ ਨੌ ਸਾਥੀਆਂ ਨੂੰ ਇਸੇ ਮਹੀਨੇ ਦੇ ਸ਼ੁਰੂ ਵਿੱਚ ਪੰਜਾਬ ਲਿਆਂਦਾ ਗਿਆ ਸੀ ਅਤੇ ਜੋ ਕਿ ਹੁਣ ਪੰਜਾਬ ਪੁਲਿਸ ਦੀ ਹਿਰਾਸਤ ਵਿੱਚ ਨੇ। ਪਪਲਪ੍ਰੀਤ, ਜੋ ਕਿ Amritpal ਅਤੇ ਉਸਦੇ ਮੀਡੀਆ ਸਲਾਹਕਾਰ ਦਾ ਮੁੱਖ ਸਹਿਯੋਗੀ ਹੈ, ਉਹ ਵੀ ਹਾਲ ਹੀ ਵਿੱਚ ਪੰਜਾਬ ਲਿਆਂਦਾ ਗਿਆ ਸੀ। ਇਸ ਤੋਂ ਇਲਾਵਾ ਬਾਕੀ ਅੱਠ ਸਾਥੀ ਕੁਲਵੰਤ ਸਿੰਘ ਰੌਕੇ, ਹਰਜੀਤ ਸਿੰਘ ਚਾਚਾ, ਗੁਰਿੰਦਰਪਾਲ ਸਿੰਘ ਉਰਫ ਗੁਰੀ, ਗੁਰਮੀਤ ਸਿੰਘ ਬੁੱਕਣਵਾਲਾ, ਭਗਵਾਨ ਸਿੰਘ, ਦਲਜੀਤ ਸਿੰਘ ਕਲਸੀ, ਬਸੰਤ ਸਿੰਘ ਅਤੇ ਵਰਿੰਦਰ ਸਿੰਘ ਅੱਲਾ, ਇਹ ਸਾਰੇ ਮੁਲਜ਼ਮ ਹੁਣ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਇੱਕ ਮਹੀਨੇ ਤੋਂ ਵੱਧ ਸਮੇਂ ਤੱਕ ਚੱਲੀ ਤਲਾਸ਼ੀ ਮੁਹਿੰਮ ਤੋਂ ਬਾਅਦ amritpal singh ਨੂੰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਮੋਗਾ ਦੇ ਪਿੰਡ ਰੋਡੇ ਤੋਂ ਗ੍ਰਿਫਤਾਰ ਕੀਤਾ ਗਿਆ। Amritpal ਅਤੇ ਉਸਦੇ ਸਾਥੀਆਂ ਵਿਰੁੱਧ ਕਾਰਵਾਈ ਕਰਨ ਦਾ ਦਾ ਕਾਰਨ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਸਰ ਦੇ ajnala police station ਤੇ ਹੋਇਆ ਹਮਲਾ ਹਿੰਸਕ ਹਮਲਾ ਸੀਗਾ। ਹਮਲਾਵਰਾਂ ਤੇ ਬੰਦੂਕਾਂ ਨਾਲ ਲੈਸ ਉਹਨਾਂ ਦੇ ਹਜ਼ਾਰਾਂ ਸਮਰਥਕਾਂ ਨੇ Amritpal ਦੇ ਕਰੀਬੀ ਸਹਿਯੋਗੀ ਲਵਪ੍ਰੀਤ ਸਿੰਘ ਤੂਫਾਨ, ਜਿਸ ਨੂੰ ਕਿ ਅਗਵਾ ਮਾਮਲੇ ਵਿੱਚ ਹਿਰਾਸਤ ਵਿੱਚ ਲਿਆ ਗਿਆ ਸੀ, ਉਸ ਦੀ ਰਿਹਾਈ ਦੀ ਮੰਗ ਕਰਨ ਵਾਸਤੇ ਪੁਲਿਸ ਸਟੇਸ਼ਨ ਤੇ ਹਮਲਾ ਕਰ ਦਿੱਤਾ। ਭੀੜ ਨੇ ਪੁਲਿਸ ਬੈਰੀਕੇਡ ਤੋੜ ਦਿੱਤੇ, ਅਧਿਕਾਰੀਆਂ ਨਾਲ ਝੜਪ ਕੀਤੀ ਅਤੇ ਤੂਫਾਨ ਨੂੰ ਰਿਹਾ ਕਰਵਾ ਲਿਆ। ਇਸ ਘਟਨਾ ਤੋਂ ਬਾਅਦ ਪੰਜਾਬ ਪੁਲਿਸ ਨੇ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ Amritpal ਵਿਰੁੱਧ ਵੱਡੀ ਕਾਰਵਾਈ ਸ਼ੁਰੂ ਕੀਤੀ। ਉਹ ਇੱਕ ਮਹੀਨੇ ਤੋਂ ਵੱਧ ਸਮੇਂ ਤੱਕ ਗ੍ਰਿਫਤਾਰੀ ਤੋਂ ਬਚਦਾ ਰਿਹਾ, ਜਿਸ ਤੋਂ ਬਾਅਦ ਇੱਕ ਉੱਚ ਪ੍ਰੋਫਾਈਲ ਤਲਾਸ਼ੀ ਸ਼ੁਰੂ ਕੀਤੀ ਅਤੇ ਇਸ ਸਮੇਂ ਦੌਰਾਨ ਪੰਜਾਬ ਵਿੱਚ ਮੋਬਾਈਲ ਇੰਟਰਨੈਟ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਗਈਆਂ। ਬਾਅਦ ਦੀ ਜਾਂਚ ਤੋਂ Amritpal ਅਤੇ ਉਸਦੇ ਕਈ ਸਾਥੀਆਂ ਵਿਰੁੱਧ nsa ਲਾਗੂ ਕੀਤਾ ਗਿਆ। ਵੀਹ ਅਤੇ ਇੱਕੀ ਮਾਰਚ ਦੋ ਹਜ਼ਾਰ ਤੇਈ ਨੂੰ Amritpal ਦੇ ਪੰਜ ਸਾਥੀਆਂ ਨੂੰ nsa ਤਹਿਤ ਹਿਰਾਸਤ ਵਿੱਚ ਲਿਆ ਗਿਆ ਤੇ ਡਿਬਰੂਗੜ੍ਹ ਦੀ ਕੇਂਦਰੀ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਗਿਆ। amritpal singh ਨੂੰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਮੋਗਾ ਜ਼ਿਲ੍ਹੇ ਦੇ ਪਿੰਡ ਰੋਡੇ ਤੇ ਇੱਕ ਗੁਰਦੁਆਰਾ ਸਾਹਿਬ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਮਾਰਚ ਵਿੱਚ ਜਾਰੀ ਕੀਤੇ ਗਏ nsa ਵਾਰੰਟ ਦੀ ਪਾਲਣਾ ਕੀਤੀ ਗਈ ਅਤੇ ਉਸ ਨੂੰ dibrugarh jail ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ ਇਹ ਚਰਚਾਵਾਂ ਸੀਗੀਆਂ ਕਿ ਜੋ ਕਾਨੂੰਨੀ ਮਾਹਿਰ ਵੀ ਦੱਸਦੇ ਨੇ ਕਿ NSA ਦੋ ਸਾਲ ਤੱਕ ਹੀ ਵਧਾਇਆ ਜਾ ਸਕਦਾ ਹੈ, ਇਸ ਕਰਕੇ Amritpal ਦੀ NSA ਜਦੋਂ ਖਤਮ ਹੋਣੀ ਹੈ, ਬਾਕੀ ਸਾਥੀਆਂ ਦੀ ਤਰ੍ਹਾਂ ਉਸ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ, ਕਿਉਂਕਿ ਉਹਦੇ ਸਾਥੀ ਨੇ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਅਮਰ Amritpal ਨੂੰ ਬਾਅਦ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਕਰਕੇ ਇਹ ਕਿਆਸ ਰਹੀਆਂ ਸੀ ਕਿ Amritpal ਨੂੰ ਪੰਜਾਬ ਲਿਆਂਦਾ ਜਾਊਗਾ। ਜਿਹੜੇ ਵੱਖ-ਵੱਖ ਮਾਮਲੇ ਉਹਦੇ ਉੱਤੇ ਦਰਜ ਨੇ, ਉਹਦੇ ਵਿੱਚ ਪੰਜਾਬ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕਰੇਗੀ ਤੇ ਆਪਣੀ ਕਾਰਵਾਈ ਕਰੇਗੀ। ਤੇ ਦੂਜੇ ਪਾਸੇ ਹੁਣ Amritpal ਨੂੰ ਵੱਡਾ ਝਟਕਾ ਦੇ ਦਿੱਤਾ ਗਿਆ ਹੈ ਤੇ ਉਸ ਦੀ NSA ਦੇ ਵਿੱਚ ਇੱਕ ਸਾਲ ਦਾ ਵਾਧਾ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮੱਘ ਜਿਹੜਾ ਵਿਸਾਖੀ ਦੇ ਮੇਲੇ ਉੱਤੇ ਵੀ Amritpal singh ਅਤੇ ਸਰਬਜੀਤ ਸਿੰਘ khalsa ਉਹਨਾਂ ਦੇ ਵੱਲੋਂ ਇੱਕ ਸਟੇਜ ਵੀ ਲਾਈ ਗਈ ਸੀ, ਜਿੱਥੇ ਉਹਨਾਂ ਦੇ ਵੱਲੋਂ ਆਪਣਾ ਸਪੀਚ ਕੀਤੀ ਗਈ ਤੇ ਵੱਡਾ ਐਲਾਨ ਕੀਤਾ ਸਰਬਜੀਤ ਸਿੰਘ khalsa ਉਹਨਾਂ ਨੇ ਕਿ amritpal singh ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਮੁੱਖ ਮੰਤਰੀ ਬਣੇਗਾ, ਉਸ ਨੂੰ ਇਹ ਮੌਕਾ ਦਿੱਤਾ ਜਾਊਗਾ। ਤਾਂ ਇਹ ਵੀ ਦੱਸ ਦਈਏ ਕਿ ਮਾਘੀ ਦੇ ਮੇਲੇ ਤੇ ਨਵੀਂ ਪਾਰਟੀ ਬਣੀ ਸੀਗੀ Amritpal singh ਉਹਨਾਂ ਦੀ, ਜੋ ਕਿ ਸ਼੍ਰੋਮਣੀ ਅਕਾਲੀ ਦਲ waris punjab de ਹੈ। ਤਾਂ ਇਸ ਪਾਰਟੀ ਦੇ ਮੱਦੇਨਜ਼ਰ ਇਹ ਕਿਆਸ ਰਹੀਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਦੋ ਹਜ਼ਾਰ ਸਤਾਈ ਦੇ ਵਿੱਚ Amritpal singh ਦੀ ਪਾਰਟੀ ਵਿਧਾਨ ਸਭਾ ਦੀਆਂ ਚੋਣਾਂ ਲੜੇਗੀ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ, ਜਿਸ ਨੂੰ ਲੈ ਕੇ ਸਰਕਾਰ ਵੀ ਐਕਸ਼ਨ ਮੋਡ ਦੇ ਵਿੱਚ ਸੀਗੀ ਕਿ ਕਿਸ ਤਰੀਕੇ ਦੇ ਨਾਲ ਇਹ ਗਤੀਵਿਧੀਆਂ ਨੂੰ ਜਿਹੜਾ ਠੱਲਿਆ ਜਾ ਸਕੇ। ਤਾਂ ਹੁਣ ਇਹ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ Amritpal ਦੇ ਉੱਤੇ। ਇੱਕ ਸਾਲ ਲਈ ਹੋਰ Assam ਦੀ dibrugarh jail ਦੇ ਵਿੱਚ Amritpal ਨੂੰ ਬੰਦ ਰਹਿਣਾ ਪਏਗਾ ਤੇ ਆਉਣ ਵਾਲੇ ਅਗਲੇ ਸਾਲ ਜਾਣੀ ਕਿ ਦੋ ਹਜ਼ਾਰ ਛੱਬੀ ਦੇ ਇਸੇ ਮਹੀਨੇ ਜਿਹੜੀ ਬਾਈ ਤਾਰੀਖ ਤੇ ਬਾਈ ਤਰੀਕ ਨੂੰ ਉਸਦੀ NSA ਜਿਹੜਾ ਤਿੰਨ ਸਾਲ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਸਰਕਾਰ ਫੈਸਲਾ ਲਏਗੀ ਕਿ Amritpal ਦੀ NSA ਨੂੰ ਅੱਗੇ ਹੋਰ ਵਧਾਉਣਾ ਹੈ ਜਾਂ ਫਿਰ ਅਗਲੇ ਸਾਲ ਉਸ ਨੂੰ ਰਿਹਾ ਕੀਤਾ ਜਾਊਗਾ। ਦਿਓ ਇਜਾਜ਼ਤ, ਧੰਨਵਾਦ।